Modern beats dot com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਜਿੱਥੇ ਕਿਤੇ ਹੋਵੋਗੇ, ਪ੍ਰਮਾਤਮਾ ਦੀ ਰਜ਼ਾ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਕਿਤਾਬਾਂ ਦੀ ਦੁਨੀਆ ਦੇ ਵਿੱਚ ਅੱਜ ਮੈਂ ਖਾਸ ਤੌਰ ਤੇ ਜੋ ਪੜ੍ਹਨ ਦੇ ਸ਼ੌਕੀਨ ਨੇ ਜਾਂ ਜੋ ਪੜ੍ਹਨ ਦੇ ਸ਼ੌਕੀਨ ਨਹੀਂ ਵੀ ਨੇ, ਯਾਨੀ ਕਿ ਆਪਣੇ ਦਰਸ਼ਕਾਂ ਤੇ ਪਾਠਕਾਂ ਤੇ ਹੋਰਨਾਂ ਸਾਰਿਆਂ ਦੇ ਵਾਸਤੇ ਕੁਝ ਅਜਿਹੀਆਂ ਚਾਰ ਕਿਤਾਬਾਂ ਆਪ ਜੀ ਨੂੰ ਸੁਝਾਉਣ ਲੱਗਿਆ ਜੋ ਸਿੱਖ ਇਤਿਹਾਸਕਾਰੀ ਦਾ ਬਿਹਤਰੀਨ ਨਮੂਨਾ ਆ। ਤੇ ਉਹਦੀ ਖਾਸੀਅਤ ਇਹ ਹੈ ਕਿ ਸਿੱਖ ਇਤਿਹਾਸ ਦੇ ਬਹੁਤ ਅਹਿਮ ਪੰਨਿਆਂ ਨੂੰ ਨਾਵਲ ਦੇ ਰੂਪ ਦੇ ਵਿੱਚ ਪੇਸ਼ ਕੀਤਾ ਗਿਆ, ਜਿਹਦੇ ਕਰਕੇ ਵਿੱਚ ਬਹੁਤ ਸਾਰੇ ਪਾਤਰ ਭਾਵੇਂ ਕਿ ਕਾਲਪਨਿਕ ਤੌਰ ਤੇ ਸ਼ਾਮਲ ਕੀਤੇ ਗਏ, ਪਰ ਉਹਦੇ ਨਾਲ ਅਸੀਂ ਇਤਿਹਾਸ ਨੂੰ ਬਹੁਤ ਸੌਖਿਆਂ ਸਮਝ ਸਕਦੇ ਹਾਂ ਕਿ ਇਤਿਹਾਸ ਵਿੱਚ ਕਿਵੇਂ ਕੀ ਕੁਝ ਵਾਪਰਦਾ ਰਿਹਾ ਤੇ ਕੀ ਕੁਝ ਅਠਾਰ੍ਹਵੀਂ ਸਦੀ ਦੇ ਅੱਧ ਵਿੱਚ ਸਿੱਖ ਪੰਥ ਨਾਲ ਜਾਂ ਪੰਜਾਬ ਦੀ ਧਰਤੀ ਉੱਤੇ ਹੁੰਦਾ ਰਿਹਾ। ਦਰਅਸਲ ਇਹ ਨਾਵਲਾਂ ਦੇ ਲੇਖਕ ਨੇ ਗਿਆਨੀ ਭਜਨ ਸਿੰਘ ਹੋਰੀ। ਗਿਆਨੀ ਭਜਨ ਸਿੰਘ ਹੋਰਾਂ ਨੇ ਬਹੁਤ ਖੂਬਸੂਰਤ ਤੇ ਬਹੁਤ ਵਧੀਆ ਸਾਹਿਤ ਲਿਖਿਆ, ਉਮਦਾ ਸਾਹਿਤ ਲਿਖਿਆ। ਬਹੁਤ ਸਾਰੇ ਨਾਵਲ, ਬਹੁਤ ਸਾਰੀਆਂ ਕਿਤਾਬਾਂ ਉਹਨਾਂ ਨੇ ਆਪਣੀ ਕਲਮ ਦੇ ਹੇਠੋਂ ਦਿੱਤੀਆਂ ਜਿਹੜੀਆਂ ਪੰਜਾਬੀ ਮਾਂ ਬੋਲੀ ਨੂੰ। ਤੇ ਖੈਰ ਮੈਂ ਗੱਲ ਕਰਾਂ ਅੱਜ ਜਿਹੜੇ ਚਾਰ ਨਾਵਲ ਨੇ, ਇਹਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਨ ਲੱਗਾ ਉਹ ਹੈਗਾ ਸੂਰਮੇ ਦੀ ਲਲਕਾਰ। ਇਹ ਨਾਵਲ ਤਕਰੀਬਨ ਇੱਕ ਸੌ ਤੇ ਪੈਂਤੀ ਸਫ਼ਿਆਂ ਦਾ ਆ ਤੇ ਸੋਲਾਂ ਕਾਂਡ ਵਿੱਚ ਜਿਹੜਾ ਆ ਇਹ ਕਹਾਣੀ ਲਿਖੀ ਹੋਈ ਹੈ। ਇਹ ਪਹਿਲੀ ਵਾਰੀ ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ ਤੇ ਦੂਸਰੀ ਵਾਰੀ ਜਿਹੜਾ ਆ ਉਹ ਦੋ ਹਜ਼ਾਰ ਇੱਕ ਦੇ ਵਿੱਚ ਮੁੜ ਪ੍ਰਕਾਸ਼ਿਤ ਹੋਇਆ। ਨਾਵਲ ਦੀ ਕੀਮਤ ਕੇਵਲ ਪੰਜਾਹ ਕੁ ਰੁਪਈਏ ਤੇ ਇਹਨੂੰ ਸਿੰਘ ਬ੍ਰਦਰਸ ਅੰਮ੍ਰਿਤਸਰ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਵੈਸੇ ਇਹ ਚਾਰੇ ਹੀ ਨਾਵਲ ਸਿੰਘ ਬ੍ਰਦਰਸ ਅੰਮ੍ਰਿਤਸਰ ਵੱਲੋਂ ਪ੍ਰਕਾਸ਼ਿਤ ਕੀਤੇ ਗਏ ਨੇ। ਇਸ ਨਾਵਲ ਦੇ ਬਾਰੇ ਮੈਂ ਸੰਖੇਪ ਜਿਹੀ ਇਹ ਚਰਚਾ ਕਰਾਂ ਤਾਂ ਇਸ ਕਿਤਾਬ ਦੇ ਆਰੰਭ ਦੇ ਵਿੱਚ ਲੇਖਕ ਨੇ ਹੀ ਬਹੁਤ ਖੂਬਸੂਰਤ ਲਿਖਿਆ ਹੈ ਕਿ ਮੈਂ ਸਮਝਦਾ ਕਿ ਸਿੱਖਾਂ ਦਾ ਇਹ ਅੰਦੋਲਨ ਜੋ ਅਠਾਰ੍ਹਵੀਂ ਸਦੀ ਵਿੱਚ ਚੱਲਿਆ, ਇਹ ਕੇਵਲ ਇੱਕ ਫਿਰਕੇ ਦਾ ਅੰਦੋਲਨ ਨਹੀਂ ਸੀ, ਇਹ ਮੁਸਲਮਾਨਾਂ ਤੇ ਸਿੱਖਾਂ ਵਿਚਕਾਰ ਲੜਾਈ ਨਹੀਂ ਸੀ, ਇਹ ਅਸਲ ਵਿੱਚ ਜ਼ੁਲਮ ਵਿਰੁੱਧ ਇੱਕ ਲੋਕ ਲਹਿਰ ਸੀ। ਲੋਕੀ ਉਸ ਸਮੇਂ ਦੁਖੀ ਸਨ, ਉਹਨਾਂ ਦੀ ਜਾਨ ਮਾਲੀ ਦੀ ਜਿਹੜੀ ਜਾਨ ਮਾਲ ਦੀ ਰਾਖੀ ਕਰਨ ਦੀ ਥਾਂ ਸਰਕਾਰ ਉੱਤੇ ਕਾਬਜ਼ ਲੋਕ ਉਹਨਾਂ ਨੂੰ ਲੁੱਟ ਰਹੇ ਸਨ। ਤੇ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਅਠਾਰ੍ਹਵੀਂ ਸਦੀ ਵਿੱਚ ਜਿਹੜਾ ਪੰਜਾਬ ਹੈ, ਪੰਜਾਬ ਦੇ ਅੰਦਰ ਜੀਵਨ ਕਿਹੋ ਜਿਹਾ ਸੀਗਾ, ਉਹਦੀ ਜੇ ਹੂਬਹੂ ਤਸਵੀਰ ਦੇਖਣੀ ਹੋਵੇ ਤਾਂ ਇਸ ਨਾਵਲ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ। ਤੇ ਜੇ ਕੁੱਲ ਮਿਲਾ ਕੇ ਮੈਂ ਗੱਲ ਕਰਾਂ ਤੇ ਇਹ ਜ਼ਕਰੀਆ ਖਾਨ ਦੀ ਹਕੂਮਤ ਜਿਸ ਸਮੇਂ ਰਹੀ ਹੈ ਤੇ ਸਿੱਖ ਬੀਬੀਆਂ ਦੇ ਉੱਤੇ ਉਹਨੇ ਜੋ ਜ਼ੁਲਮ ਕੀਤੇ ਆ, ਉਸ ਇੱਕ ਘਟਨਾ ਤੇ ਆਧਾਰਿਤ ਤੇ ਹੋਰ ਆਲੇ ਦੁਆਲੇ ਜੋ ਸਿਰਜਣਾ ਕੀਤੀ ਗਈ ਹੈ, ਉਹ ਨਾਵਲ ਨੂੰ ਬਹੁਤ ਹੀ ਖੂਬਸੂਰਤ, ਬਹੁਤ ਰੌਚਕ ਤੇ ਦਿਲਚਸਪ ਬਣਾ ਦਿੰਦੀ ਹੈ। ਦੂਜੇ ਨੰਬਰ ਤੇ ਮੈਂ ਗੱਲ ਕਰਨ ਲੱਗਿਆ ਜੀ ਨਾਵਲ, ਉਹ ਹੈ ਅਨੋਖਾ ਸੂਹੀਆ। ਇਸ ਨਾਵਲ ਦੀ ਗੱਲ ਕਰਾਂ ਤਾਂ ਇਹ ਜਿਹੜਾ ਨਾਵਲ ਹੈ ਇਹਦੇ ਵੀ ਕਰੀਬ ਇੱਕ ਸੌ ਤੇ ਅਠਾਈ ਪੰਨੇ ਆ ਤੇ ਸਤਾਰਾਂ ਕਾਂਡਾਂ ਵਿੱਚ ਇਹ ਕਹਾਣੀ ਲਿਖੀ ਹੋਈ ਹੈ। ਇਹ ਹੁਣ ਤੱਕ ਚਾਰ ਐਡੀਸ਼ਨ ਪ੍ਰਕਾਸ਼ਿਤ ਹੋ ਚੁੱਕੇ ਆ, ਪਹਿਲਾ ਉੱਨੀ ਸੌ ਪਚੱਤਰ ਵਿੱਚ, ਫਿਰ ਉੱਨੀ ਸੌ ਸਤਾਨਵੇਂ ਤੇ ਦੋ ਹਜ਼ਾਰ ਇੱਕ ਵਿੱਚ, ਤੇ ਜੋ ਐਡੀਸ਼ਨ ਮੈਂ ਪੜ੍ਹਿਆ ਇਹ ਦੋ ਹਜ਼ਾਰ ਬਾਈ ਵਿੱਚ ਪ੍ਰਕਾਸ਼ਿਤ ਹੋਇਆ ਹੈ। ਇਸ ਨਾਵਲ ਦੀ ਜੇ ਮੈਂ ਪਿੱਠ ਭੂਮੀ ਦੀ ਗੱਲ ਕਰਾਂ ਤੇ ਇਹ ਨਾਵਲ ਜਿਹੜਾ ਆ ਮਹਾਰਾਜਾ ਰਣਜੀਤ ਸਿੰਘ ਦੇ ਕਾਰਜਕਾਲ ਦੀ ਇੱਕ ਘਟਨਾ ਉੱਤੇ ਆਧਾਰਿਤ ਹੈ। ਲੇਖਕ ਨੇ ਬੜਾ ਸੁੰਦਰ ਲਿਖਿਆ, ਕਹਿੰਦਾ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਇੱਕ ਕਹਾਣੀ ਲਈ ਹੈ ਜਿਹਦੇ ਵਿੱਚ ਪੰਜਾਬ ਰਾਜ ਵੱਲੋਂ ਪਠਾਣੀ ਇਲਾਕੇ ਵਿੱਚ ਕੰਮ ਕਰਦੇ ਇੱਕ ਸੂਹੀਏ ਦੇ ਜੀਵਨ ਨੂੰ ਬਿਆਨ ਕੀਤਾ। ਉਹ ਕਹਿੰਦਾ ਕਿ ਬਾਬਾ ਪ੍ਰੇਮ ਸਿੰਘ ਹੋਤੀ ਨੇ ਬੜਾ ਖੂਬਸੂਰਤ ਲਿਖਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਸਫਲਤਾ ਦਾ ਨਿਰਭਰ ਨਿਰਾ ਫੌਜੀ ਤਾਕਤ ਉੱਤੇ ਨਹੀਂ ਸੀ, ਸਗੋਂ ਪੰਜਾਬ ਰਾਜ ਦੇ ਸਿਆਣੇ ਤੇ ਕੁਰਬਾਨੀ ਕਰਨ ਵਾਲੇ ਸੂਹੀਏ ਸਫਲਤਾ ਵਿੱਚ ਸਹਾਇਕ ਹੁੰਦੇ ਰਹੇ। ਪਿਸ਼ਾਵਰ ਦੇ ਇਲਾਕੇ ਵਿੱਚ ਅਨੇਕਾਂ ਕਹਾਣੀਆਂ ਨੇ ਜੋ ਸਿੱਖ ਰਾਜ ਦੇ ਸੂਹੀਆਂ ਬਾਰੇ ਲੋਕਾਂ ਦੀ ਜ਼ੁਬਾਨ ਉੱਤੇ ਸੀ। ਮੈਂ ਅਜਿਹੀਆਂ ਕਈ ਕਹਾਣੀਆਂ ਸੁਣੀਆਂ ਤੇ ਉਹਨਾਂ ਵਿੱਚੋਂ ਹੀ ਇੱਕ ਨੂੰ ਮੈਂ ਇਸ ਨਾਵਲ ਦਾ ਆਧਾਰ ਬਣਾਇਆ। ਇਸ ਨਾਵਲ ਨੂੰ ਪੜ੍ਹ ਕੇ ਅਸੀਂ ਸਿੱਖ ਕਿਰਦਾਰ ਦੇ ਬਹੁਤ ਨੇੜੇ ਪਹੁੰਚਦੇ ਹਾਂ। ਉਸ ਸਮੇਂ ਦੇ ਹਾਲਾਤ ਜੋ ਮਹਾਰਾਜਾ ਰਣਜੀਤ ਸਿੰਘ ਵੇਲੇ ਐਕਚੁਅਲ ਸੀਗੇ, ਉਹਨੂੰ ਸਮਝਣ ਦੇ ਵਿੱਚ ਵੀ ਸਾਨੂੰ ਬਹੁਤ ਸਾਰੀ ਸਾਰੀ ਜਿਹੜੀ ਹੈ ਉਹ ਮਦਦ ਇਸ ਨਾਵਲ ਨੂੰ ਪੜ੍ਹਿਆਂ ਪ੍ਰਾਪਤ ਹੁੰਦੀ ਹੈ। ਅਗਲੀ ਗੱਲ ਕਰਾਂ ਤਾਂ ਤੀਸਰੇ ਨੰਬਰ ਤੇ ਜੋ ਨਾਵਲ ਹੈ ਉਹ ਹੈ ਯਾਰੜੇ ਦਾ ਸੱਥਰ। ਇਹ ਨਾਵਲ ਇੱਕ ਸੌ ਤੇ ਸੱਠ ਪੰਨਿਆਂ ਦਾ ਆ। ਇਹ ਕਹਾਣੀ ਅਠਾਰਾਂ ਪੰਨਿਆਂ, ਮਾਫ ਕਰਨਾ, ਅਠਾਰਾਂ ਕਾਂਡਾਂ ਦੇ ਵਿੱਚ ਜਿਹੜੀ ਇਹ ਕਹਾਣੀ ਵੰਡੀ ਹੋਈ ਹੈ। ਇਸ ਕਹਾਣੀ ਬਾਰੇ ਮੈਂ ਗੱਲ ਪਹਿਲਾਂ ਨਾਵਲ ਦੇ ਬਾਰੇ ਗੱਲ ਕਰਾਂ ਤੇ ਇਹ ਨਾਵਲ ਜਿਹੜਾ ਆ ਤੀਸਰਾ ਐਡੀਸ਼ਨ ਮੈਂ ਪੜ੍ਹਿਆ ਹੈ। ਇਹ ਪਹਿਲੀ ਵਾਰੀ ਉੱਨੀ ਸੌ ਉਣਾਹਠ ਵਿੱਚ, ਦੂਜੀ ਵਾਰੀ ਉੱਨੀ ਸੌ ਸਤਾਨਵੇਂ ਦੇ ਵਿੱਚ ਤੇ ਤੀਸਰੀ ਵਾਰੀ ਦੋ ਹਜ਼ਾਰ ਇੱਕ ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਸ ਨਾਵਲ ਦਾ ਪਲਾਟ ਜਿਹੜਾ ਆ ਉਹ ਅਠਾਰ੍ਹਵੀਂ ਸਦੀ ਦੇ ਆਰੰਭਕ ਸਾਲਾਂ ਨੂੰ ਚੁਣਿਆ ਗਿਆ। ਮੁਗਲ ਰਾਜ ਦਾ ਬੁਝਦਾ ਹੋਇਆ ਦੀਵਾ ਇਸ ਵਿੱਚੋਂ ਟਿਮਟਮਾਉਂਦਾ ਹੋਇਆ ਨਜ਼ਰ ਆਉਂਦਾ ਹੈ ਤੇ ਖਾਲਸਾ ਰਾਜ ਦੀਆਂ ਰੱਖੀਆਂ ਜਾ ਰਹੀਆਂ ਬੁਨਿਆਦਾਂ ਦਿਸਣ ਲੱਗ ਪੈਂਦੀਆਂ। ਉੱਥੇ ਦੂਜੀ ਗੱਲ ਇਸ ਨਾਵਲ ਦੇ ਬਾਰੇ ਮੈਂ ਹੋਰ ਕਰਾਂ ਕਿ ਇਹ ਇਤਿਹਾਸਕ ਸੱਚਾਈ ਵੀ ਹੈ ਕਿ ਇਹ ਜੋ ਇਸ ਨਾਵਲ ਦੇ ਵਿੱਚ ਬੜੀ ਸੁਚੱਜਤਾ ਨਾਲ ਚਿੱਤਰੀ ਹੋਈ ਨਜ਼ਰ ਆਵੇਗੀ ਕਿ ਇੱਕ ਬੁਰੇ ਮਨੁੱਖ ਦੇ ਕਾਰਨ ਕਿਸੇ ਸਾਰੀ ਕੌਮ ਨੂੰ ਬੁਰਾ ਕਹਿ ਦੇਣਾ ਗਲਤ ਹੁੰਦਾ ਹੈ। ਜਿਸ ਤਰ੍ਹਾਂ ਫੁੱਲ ਤੇ ਕੰਡਿਆਂ ਦਾ ਨਿਵਾਸ ਇੱਕ ਹੀ ਟਾਹਣੀ ਉੱਤੇ ਹੁੰਦਾ ਹੈ, ਉਸੇ ਤਰ੍ਹਾਂ ਚੰਗੇ ਤੇ ਬਦ ਵੀ ਨਾਲ-ਨਾਲ ਇੱਕ ਕੌਮ ਸਗੋਂ ਇੱਕ ਪਰਿਵਾਰ ਵਿੱਚ ਵੀ ਵਸਦੇ ਹੁੰਦੇ ਆ। ਜਾਬਰ, ਕਾਮੀ ਤੇ ਸ਼ਰਾਬੀ ਕਬਾਬੀ ਜ਼ਾਫਰ ਬੇਗ ਦੇ ਭਤੀਜੇ ਕਾਦਰ ਬਖਸ਼ ਦਾ ਕਿਰਦਾਰ ਇਹਦੇ ਉਲਟ ਹੈ। ਉਹ ਸਿੱਖਾਂ ਦੇ ਗੁਣ ਵੇਖ ਕੇ ਉਹਨਾਂ ਦਾ ਕਾਇਲ ਹੁੰਦਾ ਹੈ ਤੇ ਸ਼ਰਧਾਲੂ ਬਣ ਜਾਂਦਾ ਹੈ। ਕੁੱਲ ਜਿਹੜੀ ਇਹਦੀ ਕਹਾਣੀ ਹੈ ਉਹ ਬਹੁਤ ਖੂਬਸੂਰਤ ਨਾਲ ਜਿਹੜੀ ਹੈ ਉਹ ਚਿੱਤਰੀ ਗਈ ਹੈ। ਤੇ ਚੌਥੇ ਨੰਬਰ ਤੇ ਮੈਂ ਜ਼ਿਕਰ ਕਰਨ ਲੱਗਾ ਇਹ ਨਾਵਲ ਹੈ ਗਗਨ ਦਮਾਮਾ ਬਾਜਿਓ। ਇਹ ਇੱਕ ਸੌ ਸਤਾਹਠ ਪੰਨਿਆਂ ਦਾ ਨਾਵਲ ਹੈ ਤੇ ਇਹਦੇ ਕਰੀਬ ਵੀਹ ਜਿਹੜੇ ਅਧਿਆਏ, ਵੀਹ ਕਾਂਡ ਹੈਗੇ ਨੇ। ਇਹਦੀ ਮੈਂ ਗੱਲ ਕਰਾਂ, ਇਹ ਉੱਨੀ ਸੌ ਉਣਾਹਠ, ਉੱਨੀ ਸੌ ਸਤਾਨਵੇਂ ਤੇ ਦੋ ਹਜ਼ਾਰ ਇੱਕ ਵਿੱਚ ਤਿੰਨ ਵਾਰੀ ਪ੍ਰਕਾਸ਼ਿਤ ਹੋ ਚੁੱਕਿਆ ਹੈ ਤੇ ਜੋ ਐਡੀਸ਼ਨ ਮੈਂ ਪੜ੍ਹਿਆ ਆ ਇਹ ਦੋ ਹਜ਼ਾਰ ਇੱਕ ਵਾਲਾ ਆ। ਇਸ ਨਾਵਲ ਦਾ ਪਲਾਟ ਵੀ ਮੈਂ ਗੱਲ ਕਰਾਂ ਤਾਂ ਅਠਾਰ੍ਹਵੀਂ ਸਦੀ ਦੇ ਉਸ ਮਹਾਨ ਇਨਕਲਾਬ ਦੇ ਵਿੱਚ ਉਲੀਕਿਆ ਗਿਆ ਹੈ ਜਿਸ ਨੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਪੁੱਟ ਵਗਾਈਆਂ ਸੀ। ਇਸ ਸਦੀ ਦੇ ਪੰਜਾਬੀਆਂ ਦਾ ਜੀਵਨ ਚਮਤਕਾਰੀ ਰੂਪ ਵਿੱਚ ਸਾਹਮਣੇ ਆਇਆ ਤੇ ਉਹਨਾਂ ਨਾ ਕੇਵਲ ਵੀਰਤਾ ਅਤੇ ਧੀਰਤਾ ਦੇ ਮੈਦਾਨ ਵਿੱਚ ਹੀ ਹੈਰਾਨ ਕਰ ਦੇਣ ਵਾਲੇ ਕਾਰਨਾਮੇ ਦਿਖਾਏ, ਸਗੋਂ ਧਰਮ ਨੂੰ ਸੰਸਾਰ ਦੇ ਸਾਹਮਣੇ ਆਦਰਸ਼ ਰੂਪ ਵਿੱਚ ਪੇਸ਼ ਕੀਤਾ। ਉਹਨਾਂ ਨੂੰ ਇੱਕੋ ਸਮੇਂ ਦਿੱਲੀ ਅਤੇ ਕਾਬਲ ਦੀਆਂ ਸ਼ਕਤੀਆਂ ਨਾਲ ਟੱਕਰ ਲੈਣੀ ਪਈ। ਉਹਨਾਂ ਦਾ ਖੁਰਾ ਖੋਜ ਮਿਟਾਉਣ ਲਈ ਮੁਗਲ ਤੇ ਪਠਾਨ ਹਾਕਮਾਂ ਨੇ ਆਪਣੇ ਵੱਲੋਂ ਪੂਰਾ ਤਾਣ ਲਾਇਆ, ਪਰ ਜਿਉਂ-ਜਿਉਂ ਉਹਨਾਂ ਦੇ ਦੁੱਖ ਵੱਧਦੇ ਗਏ, ਉਹਨਾਂ ਦੇ ਅੰਦਰ ਇਨਕਲਾਬੀ ਜਜ਼ਬੇ ਦੀ ਜਵਾਲਾ ਹੋਰ ਪ੍ਰਚੰਡ ਹੁੰਦੀ ਗਈ। ਉਹਨਾਂ ਨੂੰ ਦੋ ਘੱਲੂਘਾਰਿਆਂ ਦੀ ਮਾਰ ਵਿੱਚੋਂ ਲੰਘਣਾ ਪਿਆ। ਉਹਨਾਂ ਦੇ ਵਿਰੁੱਧ ਹੈਦਰੀ ਝੰਡੇ ਨਿਕਲੇ ਤੇ ਫਿਰ ਉਹਨਾਂ ਦੇ ਭਾਈ ਮਣੀ ਸਿੰਘ ਜੀ ਵਰਗੇ ਧਰਮੀ ਆਗੂ ਨੂੰ ਬੰਦ-ਬੰਦ ਕੱਟ ਕੇ ਉਹਨਾਂ ਨੂੰ ਪੈਰਾਂ ਤੋਂ ਕੱਢਣ ਲਈ ਹਰ ਅਤਿਆਚਾਰ ਦੀ ਅਜ਼ਮਾਇਸ਼ ਕੀਤੀ ਗਈ। ਪ੍ਰਤੀਕਰਮ ਰੂਪ ਵਿੱਚ ਉਹਨਾਂ ਦਾ ਜੋਸ਼ ਇੱਕ ਤੂਫਾਨ ਬਣ ਗਿਆ ਤੇ ਉਸ ਤੂਫਾਨ ਵਿੱਚ ਉਹਨਾਂ ਦੀਆਂ ਕੁੱਲ ਦੁਸ਼ਮਣ ਸ਼ਕਤੀਆਂ ਕੱਖਾਂ ਕਾਨਿਆਂ ਵਾਂਗ ਰੁੜ ਗਈਆਂ। ਸੋ ਇਹ ਇਹ ਨਾਵਲ ਦੀ ਜਿਹੜੀ ਹੈ ਉਹ ਵਿਸ਼ਾ ਵਸਤੂ ਹੈ। ਸੋ ਇਹ ਚਾਰ ਨਾਵਲ ਨੇ ਜੀ: ਯਾਰੜੇ ਦਾ ਸੱਥਰ, ਅਨੋਖਾ ਸੂਹੀਆ, ਸੂਰਮੇ ਦੀ ਲਲਕਾਰ ਤੇ ਗਗਨ ਦਮਾਮਾ ਬਾਜਿਓ। ਟਾਈਟਲ ਚੌਹਾਂ ਦੇ ਇੱਕੋ ਜਿੱਕੇ ਨੇ, ਪਰ ਕਹਾਣੀਆਂ ਚੌਹਾਂ ਦੀਆਂ ਵੱਖਰੀਆਂ ਵੱਖਰੀਆਂ ਨੇ। ਹਾਂ, ਇਸ ਇੱਕ ਸਾਂਝ ਜ਼ਰੂਰ ਹੈਗੀ ਹੈ ਕਿ ਜਿਹੜੀਆਂ ਵੀ ਕਹਾਣੀਆਂ ਇਸ ਨਾਵਲ ਦੇ ਰਾਹੀਂ ਪੇਸ਼ ਕੀਤੀਆਂ ਗਈਆਂ ਨੇ, ਉਹ ਸਾਰੀਆਂ ਇਤਿਹਾਸਕ ਘਟਨਾਵਾਂ ਉੱਤੇ ਆਧਾਰਿਤ ਨੇ ਤੇ ਅਠਾਰ੍ਹਵੀਂ ਸਦੀ ਦੇ ਅੱਧ ਸ਼ੁਰੂਆਤ ਜਾਂ ਅਠਾਰ੍ਹਵੀਂ ਸਦੀ ਦੇ ਮਗਰਲੇ ਅੱਧ ਵਿੱਚ ਵਾਪਰੀਆਂ ਹੋਈਆਂ ਘਟਨਾਵਾਂ ਉੱਤੇ ਇਹ ਨਾਵਲ ਆਧਾਰਿਤ ਨੇ। ਕੁੱਲ ਮਿਲਾ ਕੇ ਇਹ ਚਾਰੇ ਹੀ ਨਾਵਲ ਪੜ੍ਹਨ ਯੋਗ ਨੇ, ਮੈਂ ਪੜ੍ਹੇ ਨੇ ਔਰ ਬਹੁਤ ਹੀ ਸਵਾਦਲੇ ਨੇ, ਬਹੁਤ ਰੌਚਕ ਨੇ ਤੇ ਇਤਿਹਾਸ ਬਾਰੇ ਵੀ ਸਾਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ। ਉੱਥੇ ਨਾਲ ਦੀ ਨਾਲ ਸਾਡਾ ਮਨੋਰੰਜਨ ਜਿਹੜਾ ਆ ਜਾਂ ਪੜ੍ਹਨ ਦਾ ਚੱਸ ਜਿਹੜਾ ਆ ਉਹ ਵੀ ਪੂਰਾ ਹੁੰਦਾ ਆ। ਸੋ ਉਮੀਦ ਕਰਦਾ ਕਿ ਇਹ ਚਾਰ ਨਾਵਲਾਂ ਬਾਰੇ ਜੋ ਸੰਖੇਪ ਜਿਹੀ ਚਰਚਾ ਕੀਤੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।